ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਲਈ ਕੋਟੀਆਂ, sweater, cap, muffler, shawl, stole, ਕਿਉਂਕਿ ਦੋਨਾਂ ਸਾਈਡਾਂ ਤੋਂ ਡਿਜ਼ਾਈਨ ਆ ਜਿਹੜਾ ਇੱਕੋ ਜਿਹਾ ਦਿਖਾਈ ਦਿੰਦਾ, ਠੀਕ ਹੈ। ਦੋ ਸਲਾਂਗਾਂ ਦਾ ਡਿਜ਼ਾਈਨ ਆ, ਦੋ ਸਲਾਂਗਾਂ 'ਚ ਕੰਪਲੀਟ ਹੋ ਜਾਂਦਾ। ਦੋ ਸਲਾਂਗਾਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਸਲਾਂਗਾਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ। ਜੇਕਰ ਤੁਸੀਂ ਇਸ ਤਰ੍ਹਾਂ ਨਾਰਮਲ ਪੱਛਮ ਨਾਲ ਬਣਾ ਰਹੇ ਹੋ, ਇਸ ਤਰ੍ਹਾਂ ਨਾਰਮਲ ਗੋਲ ਪੱਛਮ ਹੈ ਮੇਰੇ ਕੋਲ ਇਹ ਤਿੰਨ ਪਲਾਈ, ਦਸ ਨੰਬਰ ਸਲਾਂਗਾਂ ਤੇ ਮੈਂ ਇਹਨੂੰ ਬਣਾ ਕੇ ਤੁਹਾਨੂੰ ਦਿਖਾ ਰਹੀ ਹਾਂ। ਜੇਕਰ ਤੁਹਾਡੀ ਪੱਛਮ ਮੋਟੀ ਹੈ ਤਾਂ ਤੁਸੀਂ ਮੋਟੀਆਂ ਸਲਾਂਗਾਂ ਨਾਲ ਇਹਨੂੰ ਬਣਾਉਣਾ, ਠੀਕ ਹੈ। ਦੋ ਦੋ ਕੁੰਡਿਆਂ ਦਾ ਡਿਜ਼ਾਈਨ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਰਾਈਟ ਸਾਈਡ ਤੋਂ ਸ਼ੁਰੂ ਹੋਊਗੀ। ਕੁੰਡੇ ਤੁਸੀਂ ਜਿਸ ਤਰ੍ਹਾਂ ਵੀ ਤੁਹਾਨੂੰ ਸੌਖੇ ਲੱਗਦੇ ਹੋਣਗੇ ਉਸੇ ਤਰ੍ਹਾਂ ਪਾ ਲੈਣੇ ਆ, ਠੀਕ ਹੈ। ਤਾਂ ਦੇਖੋ ਪਹਿਲੀ ਸਿਲਾਈ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਵਾਧੂ ਕੁੰਡਾ ਤੁਹਾਡੀ ਆਪਣੀ ਮਰਜ਼ੀ ਹੈ। ਪਹਿਲੀ ਸਿਲਾਈ ਇੱਥੇ ਮੇਰੀ ਤੇ ਮੈਂ ਇਹਨੂੰ ਸਿੱਧਾ ਬਣਾ ਲੈਣੀ ਹੈ ਇੱਥੇ, ਠੀਕ ਹੈ। ਹੁਣ ਦੋ ਦੋ ਕੁੰਡਿਆਂ ਤੇ ਆਪਣਾ ਡਿਜ਼ਾਈਨ ਚੱਲਣਾ। ਦੋ ਕੁੰਡਿਆਂ ਵਿੱਚੋਂ ਇੱਕ ਕੁੰਡਾ ਤਾਂ ਆਪਾਂ ਉਲਟਾ ਬਣਾਉਣਾ, ਥ੍ਰੈਡ ਪਿੱਛੇ ਕਰਨਾ। ਹੁਣ ਦੂਸਰਾ ਕੁੰਡਾ ਆਪਾਂ ਸਿੱਧਾ ਬਣਾਉਣਾ, ਪਰ ਆਪਾਂ ਨਾਰਮਲ ਸਿੱਧਾ ਨਹੀਂ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਜਿਵੇਂ ਆਪਾਂ ਸਿੱਧਾ ਕੁੰਡਾ ਬਣਾਉਣੇ ਆ ਇਸ ਤਰ੍ਹਾਂ ਨਹੀਂ ਬਣਾਉਣਾ ਆਪਾਂ। ਇਸ ਤਰ੍ਹਾਂ ਪਿਛਲੀ ਸਾਈਡ ਤੋਂ ਥ੍ਰੈਡ ਵੀ ਆਪਾਂ ਇਸ ਤਰ੍ਹਾਂ ਨਹੀਂ ਘੁਮਾਉਣਾ, ਪਿਛਲੇ ਪਾਸੇ ਵੱਲ ਨੂੰ ਇਸ ਤਰ੍ਹਾਂ ਘੁਮਾ ਕੇ ਸਿੱਧਾ ਕੁੰਡਾ ਬਣਾਉਣਾ। ਇਹੀ ਦੋ ਦੋ ਕੁੰਡਿਆਂ ਨੂੰ ਆਪਾਂ ਇਸ ਸਿਲਾਈ ਤੇ ਰਿਪੀਟ ਕਰਨਾ। ਥ੍ਰੈਡ ਕਰਾਂਗੇ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਸਿੱਧਾ, ਇਸ ਤਰ੍ਹਾਂ ਪਿਛਲੀ ਸਾਈਡ ਤੋਂ ਥ੍ਰੈਡ ਘੁਮਾ ਕੇ ਪਿੱਛੇ ਵੱਲ ਨੂੰ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਇਸ ਤਰ੍ਹਾਂ ਪਿੱਛੇ ਵੱਲ ਨੂੰ ਘੁਮਾ ਕੇ ਸਿੱਧਾ, ਥ੍ਰੈਡ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਪਿੱਛੇ ਵੱਲ ਨੂੰ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਪਿੱਛੇ ਵੱਲ ਨੂੰ ਥ੍ਰੈਡ ਘੁਮਾ ਕੇ ਇੱਕ ਸਿੱਧਾ, ਥ੍ਰੈਡ ਕਰਾਂਗੇ ਅੱਗੇ ਇੱਕ ਉਲਟਾ, ਥ੍ਰੈਡ ਪਿੱਛੇ ਪਿਛਲੀ ਸਾਈਡ ਤੋਂ ਥ੍ਰੈਡ ਪਿੱਛੇ ਵੱਲ ਨੂੰ ਘੁਮਾ ਕੇ ਇਸ ਤਰ੍ਹਾਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਉਲਟਾ, ਥ੍ਰੈਡ ਪਿੱਛੇ ਪਿਛਲੀ ਸਾਈਡ ਤੋਂ ਕੁੰਡਾ ਇਸ ਤਰ੍ਹਾਂ ਪਿੱਛੇ ਵੱਲ ਨੂੰ ਘੁਮਾ ਕੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਉਲਟਾ, ਥ੍ਰੈਡ ਪਿੱਛੇ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਥ੍ਰੈਡ ਪਿੱਛੇ ਵੱਲ ਨੂੰ ਘੁਮਾ ਕੇ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਥ੍ਰੈਡ ਪਿੱਛੇ ਵੱਲ ਨੂੰ ਘੁਮਾ ਕੇ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇਸ ਤਰ੍ਹਾਂ ਪਿਛਲੀ ਸਾਈਡ ਤੋਂ ਥ੍ਰੈਡ ਪਿੱਛੇ ਵੱਲ ਨੂੰ ਘੁਮਾ ਕੇ ਕੁੰਡਾ ਸਿੱਧਾ ਤੇ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਕਿਉਂਕਿ ਸਿੱਧੀ ਸਿਲਾਈ ਉਲਟਾ ਬਣਾਓ ਚਾਹੇ ਸਿੱਧਾ, ਇਹ ਤੁਹਾਡੀ ਆਪਣੀ ਮਰਜ਼ੀ, ਵਾਧੂ ਕੁੰਡਾ, ਠੀਕ ਹੈ। ਇਸ ਤਰ੍ਹਾਂ ਦੇਖੋ, ਇੱਕ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਰੋਂਗ ਸਾਈਡ ਤੋਂ, ਪਹਿਲਾ ਕੁੰਡਾ ਉਤਾਰਿਆ, ਉਤਾਰੋ ਚਾਹੇ ਬੁਣੋ, ਅੱਗੇ ਦੋ ਦੋ ਕੁੰਡਿਆਂ ਤੇ ਡਿਜ਼ਾਈਨ। ਹੁਣ ਜਿਸ ਤਰ੍ਹਾਂ ਦਾ ਕੁੰਡਾ ਆਪਾਂ ਨੂੰ ਦਿਖਾਈ ਦੇਵੇਗਾ ਆਪਾਂ ਉਸੇ ਤਰ੍ਹਾਂ ਦਾ ਬਣਾਵਾਂਗੇ, ਠੀਕ ਹੈ। ਇਹ ਕੁੰਡਾ ਹੁਣ ਆਪਣਾ ਇੱਧਰ ਸਿੱਧਾ ਬਣਾਇਆ ਤੇ ਇੱਧਰ ਆਪਣਾ ਉਲਟਾ ਬਣੂਗਾ। ਇੱਧਰ ਜਿਹੜਾ ਉਲਟਾ ਬਣਾਇਆ ਇੱਧਰ ਸਿੱਧਾ ਬਣੂਗਾ। ਇੱਕ ਕੁੰਡਾ ਆਪਣਾ ਆ ਗਿਆ ਉਲਟਾ, ਇਸ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਇਹ ਕੁੰਡਾ ਸਿੱਧਾ, ਪਰ ਉਸੇ ਤਰ੍ਹਾਂ ਬਣਾਵਾਂਗੇ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਪਿੱਛੇ ਵੱਲ ਨੂੰ ਥ੍ਰੈਡ ਘੁਮਾ ਕੇ, ਠੀਕ ਹੈ। ਥ੍ਰੈਡ ਅੱਗੇ, ਕੁੰਡਾ ਉਲਟਾ, ਥ੍ਰੈਡ ਪਿੱਛੇ, ਇਸ ਤਰ੍ਹਾਂ ਪਿਛਲੀ ਸਾਈਡ ਤੋਂ ਪਿੱਛੇ ਵੱਲ ਨੂੰ ਥ੍ਰੈਡ ਘੁਮਾ ਕੇ ਇੱਕ ਸਿੱਧਾ, ਇੱਕ ਉਲਟਾ, ਥ੍ਰੈਡ ਪਿੱਛੇ, ਇਸ ਤਰ੍ਹਾਂ ਇੱਕ ਸਿੱਧਾ। ਸਿੱਧਾ ਕੁੰਡਾ ਆਪਾਂ ਉਸੇ ਤਰ੍ਹਾਂ ਬਣਾਉਣਾ, ਮਤਲਬ ਦੋਨਾਂ ਪਾਸਿਆਂ ਤੋਂ ਸਿਲਾਈ ਜਿਹੜੀ ਸੇਮ ਬਣਾਉਣੀ ਆਪਾਂ। ਜਿਵੇਂ ਰਾਈਟ ਸਾਈਡ ਤੋਂ ਸਿਲਾਈ ਬਣਾਈ ਹੈ ਉਵੇਂ ਆਪਾਂ ਰੋਂਗ ਸਾਈਡ ਤੋਂ ਬਣਾਉਣੀ ਹੈ ਸਿਲਾਈ, ਠੀਕ ਹੈ। ਇੱਕ ਹੀ ਸਿਲਾਈ ਦਾ ਡਿਜ਼ਾਈਨ ਹੈ, ਇੱਕ ਸਿਲਾਈ ਨੂੰ ਆਪਾਂ ਦੋਨਾਂ ਪਾਸਿਆਂ ਤੇ ਰਿਪੀਟ ਕਰਨਾ। ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਹੈ। ਇਹੀ ਦੋ ਸਲਾਈਆਂ, ਇੱਕ ਸਿਲਾਈ ਕਹਿ ਲਓ ਚਾਹੇ ਦੋ ਸਲਾਈਆਂ ਕਹਿ ਲਓ, ਇਸੇ ਤਰ੍ਹਾਂ ਆਪਾਂ ਰਿਪੀਟ ਕਰਦੇ ਜਾਣਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇੱਕ ਵਾਰ ਫੇਰ ਮੈਂ ਤੁਹਾਨੂੰ ਇਹੀ ਦੋ ਸਲਾਈਆਂ ਜਿਹੜੀਆਂ ਬਣਾ ਕੇ ਦਿਖਾਉਣੀ ਹੈ। ਦੇਖੋ, ਪਹਿਲਾ ਕੁੰਡਾ ਉਤਾਰਿਆ, ਜਿਹੜਾ ਕੁੰਡਾ ਉਲਟਾ ਉਹਨੂੰ ਆਪਾਂ ਉਲਟਾ ਹੀ ਬਣਾਉਣਾ, ਥ੍ਰੈਡ ਕੀਤਾ ਪਿੱਛੇ, ਸਿੱਧੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਥ੍ਰੈਡ ਘੁਮਾ ਕੇ ਪਿੱਛੇ ਵੱਲ ਨੂੰ ਬਣਾਉਣਾ। ਜਿਵੇਂ ਆਪਾਂ ਉਲਟੇ ਸਿੱਧੇ ਕੁੰਡੇ ਦਾ ਬਾਰਡਰ ਬਣਾਉਣੀ ਆ, ਬਸ ਉਸੇ ਤਰ੍ਹਾਂ ਹੀ ਇਹ ਡਿਜ਼ਾਈਨ ਹੈ। ਥੋੜ੍ਹਾ ਜਿਹਾ ਫਰਕ ਹੈ, ਜਿਹੜਾ ਸਿੱਧਾ ਕੁੰਡਾ ਬਣਾਉਣਾ ਉਹ ਆਪਾਂ ਪਿਛਲੀ ਸਾਈਡ ਤੋਂ ਪਿੱਛੇ ਵੱਲ ਨੂੰ ਥ੍ਰੈਡ ਘੁਮਾ ਕੇ ਬਣਾਉਣਾ ਹੈ।
ਸਿੱਧਾ ਕੁੰਡਾ ਉਸੇ ਤਰ੍ਹਾਂ, ਉਲਟਾ ਕੁੰਡਾ ਇਸ ਤਰ੍ਹਾਂ ਉਲਟਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ, ਠੀਕ ਹੈ। ਚਾਹੇ ਬਾਰਡਰ ਦੇ ਤੌਰ ਤੇ ਬਣਾਓ, ਬੱਚਿਆਂ ਦੀ ਕੋਟੀਆਂ ਸਵੈਟਰ ਬਣਾ ਰਹੇ ਹੋ ਤਾਂ ਸਾਰੇ ਪ੍ਰੋਜੈਕਟ ਤੇ ਵੀ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਉਲਟੀ ਸਾਈਡ ਤੋਂ ਫੇਰ ਉਸੇ ਤਰ੍ਹਾਂ ਬਣਾਵਾਂਗੇ। ਇਹ ਕੁੰਡਾ ਉਤਾਰਿਆ, ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ, ਦੇਖੋ ਹੁਣ ਇਹ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਬਣਾਵਾਂਗੇ, ਉਧਰ ਸਿੱਧਾ ਬਣਾਇਆ, ਸਿੱਧੇ ਕੁੰਡੇ ਉੱਪਰ ਸਿੱਧਾ ਕੁੰਡਾ ਇਸ ਤਰ੍ਹਾਂ, ਉਲਟੇ ਉੱਪਰ ਉਲਟਾ, ਸਿੱਧੇ ਉੱਪਰ ਸਿੱਧਾ ਕੁੰਡਾ, ਉਲਟੇ ਉੱਪਰ ਉਲਟਾ, ਸਿੱਧੇ ਉੱਪਰ ਸਿੱਧਾ ਕੁੰਡਾ ਇਸ ਤਰ੍ਹਾਂ, ਉਲਟੇ ਉੱਪਰ ਉਲਟਾ ਕੁੰਡਾ, ਸਿੱਧੇ ਉੱਪਰ ਉਸੇ ਤਰ੍ਹਾਂ ਸਿੱਧਾ ਕੁੰਡਾ, ਉਲਟੇ ਉੱਪਰ ਉਲਟਾ ਕੁੰਡਾ, ਸਿੱਧੇ ਉੱਪਰ ਉਸੇ ਤਰ੍ਹਾਂ ਸਿੱਧਾ ਕੁੰਡਾ। ਲਓ ਜੀ, ਇੱਥੇ ਮੈਂ ਤੁਹਾਨੂੰ ਦੋ ਵਾਰ ਡਿਜ਼ਾਈਨ ਰਿਪੀਟ ਕਰਕੇ ਦਿਖਾਤਾ। ਤਾਂ ਇਸ ਤਰ੍ਹਾਂ ਜਦੋਂ ਆਪਾਂ ਅੱਗੇ ਅੱਗੇ ਬਣਾਉਂਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ, ਠੀਕ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।